ਇਹ ਆ ਜੀ ਆਪਣਾ ਮਦਰਾਸੀ ਨਿੰਬੂ, ਤੇ ਬੂਟਾ ਸਾਰਾ ਇਹ ਹੈਗਾ ਵਾ ਪੰਜ ਸਾਲ ਦਾ, ਚਾਰ ਪੰਜ ਸਾਲ ਹੋ ਗਏ ਬੂਟੇ ਨੂੰ। ਪਹਿਲਾਂ ਮਿੱਟੀ ਦੇ ਗਮਲੇ 'ਚ ਸੀ, ਹੁਣ ਅਸੀਂ ਲਾਇਆ ਸਾਲ ਕੁ ਹੋਇਆ ਵਾ ਇਹਨੂੰ ਗਰੋ ਬੈਗ ਦੇ ਵਿੱਚ, ਅਠਾਰਾਂ ਬਾਈ ਅਠਾਰਾਂ ਦਾ ਗਰੋ ਬੈਗ ਆ। ਤੇ ਇਹਦੇ ਨਾਲ ਹੀ ਤੁਸੀਂ ਵੇਖ ਸਕਦੇ ਜੀ ਇਹਦਾ ਫਲ ਜਿਹੜਾ ਵਾ ਨਵਾਂ ਵੀ ਪੈ ਰਿਹਾ ਵਾ। ਤੇ ਤੁਹਾਨੂੰ ਮੈਂ ਸਾਰੇ ਬੰਨੇ ਦੇ ਦਰਸ਼ਨ ਕਰਾਉਣਾ। ਫਲ ਵੇਖ ਸਕਦੇ ਜੇ ਸਾਰਾ ਹੀ ਇਹਦਾ, ਇਹ ਕੋਈ ਨਕਲੀ ਨਹੀਂ ਹੈ, ਇਹ ਅਸਲੀ ਨਿੰਬੂ ਆ। ਇਹ ਹੁਣ ਪੂਰਾ ਭਰਿਆ ਪਿਆ ਬੂਟਾ ਇਸ ਟਾਈਮ, ਤੇ ਨਵੇਂ ਜਿਹੜੇ ਫਲ ਉਹ ਵੀ ਆ ਰਹੇ ਆ। ਤੇ ਇਹ ਗਮਲੇ ਦੇ ਵਿੱਚ ਹੀ ਇਹਨੇ ਇੰਨਾ ਫਲ ਦੇਣਾ ਵਾ ਕਿ ਤੁਸੀਂ ਇਹਦਾ ਅਚਾਰ ਵੀ ਪਾ ਸਕਦੇ ਨਿੰਬੂ ਦਾ। ਇਹ ਪੌਦਾ ਹੀ ਇੰਨਾ ਵਧੀਆ, ਇਹਨੂੰ ਕਹਿੰਦੇ ਮਦਰਾਸੀ ਨਿੰਬੂ। ਆਹ ਵੇਖੋ, ਇਹਦੇ ਨਾਲ ਹੀ ਇੱਕ ਤੁਹਾਨੂੰ ਬੂਟਾ ਜਿਹੜਾ ਵਾ ਆਪਣੇ ਵਾਸਤੇ ਵਰਦਾਨ ਆ, ਅੱਜ ਕੱਲ੍ਹ ਬੜਾ ਡਿਮਾਂਡ ਆ ਉਸ ਬੂਟੇ ਦੀ, ਉਹ ਆ ਮਰਿੰਗਾ। ਇਹਨੂੰ ਕਹਿੰਦੇ ਸੁਹੰਜਣਾ ਵੀ ਕਹਿੰਦੇ ਆ ਤੇ ਮਰਿੰਗਾ ਵੀ ਕਹਿੰਦੇ। ਇਹ ਵੀ ਅਸੀਂ ਗਮਲੇ 'ਚ ਦਰਖਤ ਲਾਇਆ, ਦਰਖਤ ਹੁੰਦਾ, ਇਹਦੇ ਫਲੀਆਂ ਲੱਗੀਆਂ ਸੀ, ਲਾਹ ਲਈਆਂ ਵਾ। ਤੇ ਇਹਦੀ ਜੜ੍ਹ ਤੋਂ ਲੈ ਕੇ ਹਰ ਇੱਕ ਚੀਜ਼ ਜਿਹੜੀ ਕੰਮ ਆਉਣ ਵਾਲੀ ਆ। ਇਹਦੇ ਪੱਤੇ ਖਾਣ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਦੂਰ ਹੁੰਦੀਆਂ। ਤੁਸੀਂ ਇਹਦੇ ਪੱਤਿਆਂ ਤੋਂ ਪਾਊਡਰ ਵੀ ਬਣਾ ਸਕਦੇ ਜੇ ਤੇ ਉੱਦਾਂ ਡਾਇਰੈਕਟ ਵੀ ਖਾ ਸਕਦੇ ਜੇ ਧੋ ਕੇ। ਤੇ ਇਹਦੇ ਨਾਲ ਆਹ ਕੁਆਰ ਗੰਦਲ, ਇਹਦੇ ਫਾਇਦੇ ਤੁਹਾਨੂੰ ਦੂਜੀਆਂ ਵੀਡੀਓ 'ਚ ਮੈਂ ਦੱਸਿਆ ਹੈ। ਇਹਦੇ ਨਾਲ ਆਪਾਂ ਨਾ ਇੱਕ ਆਹ ਲਾਇਆ ਆਪਣਾ ਨਰੰਗੀ ਦਾ ਪੌਦਾ। ਨਰੰਗੀ ਜਿਹੜੀ ਆ ਇਹ ਸਜਾਵਟੀ ਬੂਟਾ ਵਾ, ਘੱਟੋ ਘੱਟ ਦਸ ਫੁੱਟ ਦਾ ਹੋ ਜਾਂਦਾ ਬੂਟਾ ਇਹ। ਤੇ ਇਹਦੇ ਸੰਤਰਿਆਂ ਵਾਂਗੂ ਹੀ ਆ ਨਰੰਗੀ ਲੱਗਦੀ ਆ। ਤੇ ਨਾਲ ਇਹਦੇ ਇੱਕ ਹੋਰ ਬੂਟਾ ਲਾਇਆ ਆਪਾਂ, ਇਹਨੂੰ ਕਹਿੰਦੇ ਆ ਦੇਸੀ ਨਿੰਬੂ। ਇਹਦਾ ਜਿਹੜਾ ਸਕੰਜਵੀ ਬੜੀ ਵਧੀਆ ਬਣਦੀ ਨਿੰਬੂ ਦੀ, ਇਹਦੇ ਨਿੰਬੂ ਦੀ। ਇਹਦੇ ਨਾਲ ਤੁਹਾਨੂੰ ਇੱਕ ਨਾ ਆਪਣਾ ਇਹ ਥਾਈਲੈਂਡ ਦਾ ਅਮਰੂਦ ਆ, ਤੇ ਅਮਰੂਦ ਵੇਖ ਸਕਦੇ ਤੁਸੀਂ ਅਜੇ ਲੱਗੇ ਵੀ ਆ ਤੇ ਥੱਲੇ ਵੀ ਹੈਗੇ ਇਹਦੇ ਆ। ਦੇਖੋ, ਇਹ ਬੂਟਾ ਬਹੁਤ ਸ਼ਾਨਦਾਰ ਆ। ਇਹ ਵੀ ਆਪਣਾ ਅਠਾਰਾਂ ਬਾਏ ਅਠਾਰਾਂ ਦੇ ਗਰੋ ਬੈਗ 'ਚ ਹੀ ਲੱਗਾ ਵਾ। ਤੇ ਤੁਸੀਂ ਕੋਠੇ ਤੇ ਹਰ ਇੱਕ ਜਿਹੜਾ ਬੂਟਾ ਤੁਸੀਂ ਲਾ ਸਕਦੇ ਜੇ ਫਰੂਟ ਵਾਲਾ। ਇੱਕ ਆਪਣੇ ਅੱਜ ਕੱਲ੍ਹ ਗ੍ਰੀਨ ਐਪਲ ਵੀ ਹੋ ਜਾਂਦਾ। ਆਹ ਹੈਗਾ ਜੇ ਗ੍ਰੀਨ ਐਪਲ, ਤੇ ਗ੍ਰੀਨ ਐਪਲ ਦਾ ਬੂਟਾ। ਇੱਕ ਆਪਣੇ ਇੱਕ ਨਵੇਂ ਬੂਟੇ ਆਪਾਂ ਲਿਆਂਦੇ ਅੱਜ ਕੱਲ੍ਹ, ਇੱਕ ਆਹ ਅੰਬ ਦਾ ਬੂਟਾ ਵਾ, ਇਹਦੇ ਨਾਲ ਹੀ ਆਹ ਜਿਹੜਾ ਵਾ ਬਦਾਮ ਦਾ ਪੌਦਾ ਆਪਣਾ, ਇੱਕ ਪਿਸਤੇ ਦਾ ਪੌਦਾ ਵਾ ਇਹਦੇ ਨਾਲ ਹੀ। ਤੇ ਬੂਟੇ ਆਪਣੇ ਹੋਰ ਵੀ ਬੜੇ ਆ, ਉਹ ਤੁਹਾਨੂੰ ਅਗਲੀ ਵੀਡੀਓ ਦੱਸਾਂਗੇ। ਧੰਨਵਾਦ।
ਉਹ ਵੀਡੀਓ ਚਲਾਤੀ ਜੇ।